ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਜਦੋਂ ਵੀ ਕਿਸੇ ਤੇ ਭੀੜ ਪੈਂਦੀ ਹੈ ਤਾਂ ਪੰਜਾਬ ਅਤੇ ਪੰਜਾਬੀ ਹਰੇਕ ਉਹਨਾਂ ਦੇ ਨਾਲ ਜਿਹੜੇ ਆ ਉਹ ਖੜ੍ਹਦੇ ਨੇ। ਅਜੇ ਜੰਗ ਦਾ ਕੋਈ ਮਾਹੌਲ ਨਹੀਂ ਹੈ, ਲੱਗੂ ਜਾਂ ਨਹੀਂ ਲੱਗੂ, ਪਰ ਲੁਧਿਆਣੇ ਸਟੇਸ਼ਨ ਦੇ ਉੱਪਰ ਜੰਗ ਜਿਹੜੀ ਆ ਉਹ ਲੱਗ ਚੁੱਕੀ ਆ। ਆਹ ਲੁਧਿਆਣੇ ਸਟੇਸ਼ਨ ਦੀ ਵੀਡੀਓ ਆ। ਜਿਹੜੇ ਪ੍ਰਵਾਸੀ ਪੰਜਾਬ ਦੇ ਵਿੱਚੋਂ ਆਪਣਾ ਰੋਜ਼ਗਾਰ ਚਲਾਉਂਦੇ ਸੀ, ਲੱਖਾਂ ਰੁਪਈਆ ਕਮਾ ਕੇ ਆਪਣੀਆਂ ਕੋਠੀਆਂ ਜਾਇਦਾਦਾਂ ਜਿਹੜੀਆਂ ਬਣਾਉਂਦੇ ਸੀ, ਆਹ ਦੇਖੋ ਤੁਸੀਂ ਹੁਣ ਡਰਦੇ ਮਾਰੇ ਕਿੱਦਾਂ ਟ੍ਰੇਨ ਦੀਆਂ ਛੱਤਾਂ ਤੇ ਵੀ ਜਿਹੜੇ ਉਹ ਚੜ੍ਹਨ ਵਾਸਤੇ ਤਿਆਰ ਹੋਏ ਨੇ। ਕਿੱਥੇ ਤਾਂ ਇਹ ਜਾ ਕੇ ਕਿ ਆਪਣੀਆਂ ਘਰਾਂ ਨੂੰ ਖੁਸ਼ ਨਹੀਂ ਸੀ, ਪਰ ਆਹ ਦੇਖੋ ਤੁਸੀਂ, ਜਦੋਂ ਦਾ ਥੋੜ੍ਹਾ ਜਿਹਾ ਇੰਡੀਅਨ ਆਰਮੀ ਦੇ ਵੱਲੋਂ ਹਿ- ਹਿੱਲ ਜੁਲ ਕੀਤੀ ਗਈ ਆ ਤਾਂ ਡਰਦੇ ਮਾਰੇ ਹੀ ਪੰਜਾਬ ਛੱਡ ਕੇ ਤੇ ਆਪੋ ਆਪਣੇ ਘਰਾਂ ਨੂੰ ਦੇਖੋ ਤੁਸੀਂ ਕਿੱਦਾਂ ਭੱਜ ਰਹੇ ਨੇ। ਆਹ ਟ੍ਰੇਨ ਦੀ ਛੱਤ ਤੇ ਵੀ ਚੜ੍ਹਨ ਵਾਸਤੇ ਜਿਹੜੇ ਆ ਉਹ ਪ੍ਰਵਾਸੀ ਤਿਆਰ ਹੋ ਗਏ ਨੇ। ਇਹ ਪੰਜਾਬੀ ਆ ਜਿਹੜਾ ਹਰੇਕ ਬੰਦੇ ਦੇ ਨਾਲ ਕਿੱਥੇ ਵੀ ਕੋਈ ਕਿਸੇ ਤੇ ਭੀੜ ਪੈਂਦੀ ਆ ਤੇ ਉਹਦੇ ਨਾਲ ਖੜ੍ਹਦਾ। ਪਰ ਆਹ ਦੇਖੋ ਤੁਸੀਂ, ਪੈਸਾ ਕਮਾਉਣ ਵਾਲੇ ਪੰਜਾਬ ਦੇ ਵਿੱਚੋਂ ਅੱਜ ਪੰਜਾਬ ਨੂੰ ਛੱਡ ਕੇ ਆਪਣਿਆਂ ਘਰਾਂ ਨੂੰ ਭੱਜ ਰਹੇ ਆ। ਸਤਿ ਸ੍ਰੀ ਅਕਾਲ ਜੀ।